ਲੈ ਵੀ ਮਿੱਤਰੋ, ਨਵੀਂ ਨਾਲੋਂ ਤੁਹਾਨੂੰ ਕਾਰ ਦੇਵਾਂਗੇ ਆਪਾਂ ਲਗਭਗ 31 ਲੱਖ ਰੁਪਏ ਸਸਤੀ।
ਹਾਂਜੀ ਬਾਈ,
31 ਲੱਖ ਰੁਪਏ ਦਾ ਯਾਨੀ ਕਿ ਤੁਹਾਡਾ ਫਾਇਦਾ ਕਰਾਵਾਂਗੇ ਤੇ ਤੁਹਾਡਾ ਵੱਡੀ ਕਾਰ ਦਾ, ਬ੍ਰਾਂਡਡ ਕਾਰ ਦਾ ਸੁਪਨਾ ਵੀ ਪੂਰਾ ਕਰਾਂਗੇ। ਕੀ ਹਾਲ ਹੈ ਸੰਦੀਪ ਭਾਈ?
ਕਰਾਂਗੇ ਜੀ। ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਬਾਈ, ਦੇਖਣ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਦੋ ਕਾਰਾਂ ਲੈ ਕੇ ਆਇਆ ਬਾਈ, ਦੋਨੇ ਟੌਪ ਦੀਆਂ ਨੇ, ਰੇਟ ਵੀ ਇਹੋ ਜਿਹਾ ਵੀ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕਿਸੇ ਵੀ ਕਾਰ ਬਾਜ਼ਾਰ ਤੋਂ ਮਿਲਣਾ ਨਹੀਂ ਹੈਗਾ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਆਪਾਂ ਇਹਦੀ ਬਰੀਜਾ ਦੀ, ਫੇਰ ਜਾਵਾਂਗੇ ਉਧਰ ਕਾਲੇ ਝੋਟੇ ਕਣੀ, ਝੋਟਾ ਕਹਿ ਦਈਏ ਘੋੜਾ ਕਹਿ ਦਈਏ ਹਨਾ।
ਬਰੀਜਾ। ਹਾਂਜੀ ਇਹ ਬਾਈ ਜੀ 2016 ਮਾਡਲ ਆ, ZDI plus, push button start, top ਵਾਲਾ ਮਾਡਲ ਆ।
ਦੱਸ ਬਈ ਇਹਦੇ ਬਾਰੇ ਸੰਦੀਪ। ਹਾਂ, ਹੂੰ ਹੂੰ
ਤੇ ਬਾਕੀ ਫਸਟ ਪਾਰਟੀ ਆ ਜੀ, ਗੱਡੀ ਜਮਾ ਨਵੀਂ ਆ, ਓਕੇ ਆ।
ਹੂੰ ਗੱਡੀ ਜਮਾਂ ਨਵੀਂ ਆ ਮਿੱਤਰੋ, ਦੇਖ ਸਕਦੇ ਹੋ। ਪੇਂਟ ਪੂੰਟ ਬਈ
ਬੰਪਰ ਸ਼ੈਂਪਰ ਮਾੜੇ ਮੋਟੇ ਹੁੰਦੇ ਨੇ, ਐਕਸੀਡੈਂਟ ਵਗੈਰਾ ਕੁਛ ਨਹੀਂ।
ਐਕਸੀਡੈਂਟ ਕੁਛ ਨਹੀਂ ਹੈਗਾ ਬਈ।
ਖਿੜਕੀਆਂ ਖੋਲ ਕੇ ਦਿਖਾ ਦਿੰਦੇ ਬਾਈ ਨੂੰ।
ਵਿੱਚੋਂ ਦਿਖਾ ਦੇ ਬੂ ਸਮਾਰ ਕੇ ਬਈ, ਸੀਟ ਕਵਰ ਪਏ ਹੋਏ ਨੇ, ਗੱਡੀ ਬਿਲਕੁਲ ਸਾਫ਼ ਆ ਗਈ, ਨੀਟ ਐਂਡ ਕਲੀਨ ਆ ਗਈ। ਤੇ ਜਿਹੜਾ ਮੇਰਾ ਵੀਰ ਕਹਿੰਦਾ ਮੈਨੂੰ ਉੱਚੀ ਗੱਡੀ ਚਾਹੀਦੀ ਹੈਗੀ ਤਾਂ ਬਰੀਜਾ ਲੈ ਕੇ ਆਇਆ ਬਈ। ਟਾਇਰ ਟੂਰ ਕਿਵੇਂ ਨੇ ਬਈ?
ਟਾਇਰ ਵਧੀਆ ਨੇ ਬਾਈ, ਅੱਧੇ ਨੇ, ਅੱਧੇ ਬੱਧੀ ਨੇ।
ਟਾਇਰ ਅੱਧੇ ਨੇ, ਅੱਗੋਂ ਦਿਖਾ ਦੇ ਬੱਬੂ ਸਮਾਰ ਕੇ ਗੱਡੀ।
ਆਹ ਦਿਖਾ ਬਾਈ, ਡਬਲ ਏਅਰ ਬੈਗ, ਪੁਸ਼ ਬਟਨ।
ਜਰੀ ਜੂਰੀ ਤਾਂ ਨਹੀਂ ਬਈ ਕਿਸੇ ਪਾਸੋਂ?
ਨਾ ਬਾਈ, ਕਿਤੋਂ ਨਹੀਂ, ਕਿਤੋਂ ਨਹੀਂ।
ਅੱਛਾ, ਲੈ ਵੀ ਦੇਖ ਸਕਦੇ ਹੋਗੇ, ਲੈ ਵੀਲ ਪਏ ਹੋਏ ਨੇ। ਦਿੱਲੀ ਨੰਬਰ ਆ ਨਾ,
ਲਾਏ ਕੰਪਨੀ ਨੇ ਵੀਰੇ, ਪੰਜੇ ਲਾਏ ਕੰਪਨੀ ਮੇਡ ਆਉਂਦੇ ਨੇ ਨਾ ਇਹਦੇ।
ਦਿੱਲੀ ਨੰਬਰ ਆ ਬਈ ਨਾ, With NOC।
ਦਿੱਲੀ ਨੰਬਰ ਵਿਦ NOC।
ਕਿੰਨੇ ਰੁਪਏ ਦੀ ਦੇ ਦੇਗਾ ਸੰਦੀਪ ਇਹ?
ਹਾਂ, ਗੱਡੀ ਦੇ ਦਾਂਗੇ ਜੀ 4.25 ਲੱਖ ਰੁਪਏ ਦੀ।
4.25 ਲੱਖ ਰੁਪਏ ਦੀ, ਕਿਤੇ ਵੀ ਨਹੀਂ ਮਿਲਣੀ ਮੈਨੂੰ ਲੱਗਦਾ।
ਹਾਂਜੀ ਹਾਂਜੀ, ਕਿਤੇ ਵੀ ਨਹੀਂ ਮਿਲਦੀ, ਗਾਰੰਟੀ ਆਪਣੀ
ਲੈ ਵੀ ਆਹ ਰੇਟ ਦੇ ਵਿੱਚ ਕਾਰ 4.25 ਲੱਖ ਰੁਪਏ ਦੇ ਵਿੱਚ ਇਹੋ ਜਿਹੀ ਕਾਰ, ਠੀਕ ਹੈ ਜੀ, ਕਿਤੇ ਵੀ ਨਹੀਂ ਮਿਲਣੀ ਹੈਗੀ।
ਬਾਈ ਜੀ।
ਕੰਡੀਸ਼ਨ, ਹਾਂ ਕੰਡੀਸ਼ਨ ਬਾਈ, ਕੰਡੀਸ਼ਨ ਦੇਖਿਓ ਨਾ ਕਿ ਕਾਰ।
BDI ਵੀ ਨਹੀਂ ਮਿਲਦੀ ਤੇ ZDI plus ZDI ਆ ਗਈ,
ਜਿਹੜੀ ਮੇਨ ਗੱਲ ਆ ਵੀ ਜਿਹੜੀ ਇਹਦੀ ਕੰਡੀਸ਼ਨ ਹੈਗੀ ਜਮਾ ਨਵੀਂ ਵਰਗੀ ਕੰਡੀਸ਼ਨ ਆ ਗਈ।
ਜਮਾਂ ਨਵੀਂ ਵਰਗੀ ਕਾਰ ਆ ਜੀ।
ਦਿਖਾ ਦੇ ਸਮਾਰ ਕੇ ਚਾਰੇ ਪਾਸੋਂ ਬਸ ਵੀ 82-83 ਹਜ਼ਾਰ ਚੱਲੀ ਹੋਈ, 4.25 ਲੱਖ ਰੁਪਏ ਦੀ।
82-83 ਹਜ਼ਾਰ ਓਰੀਜਨਲੀ ਚੱਲੀ ਹੋਈ ਆ, ਫਸਟ ਕੁਆਲਿਟੀ ਦੀ। ਹਾਂਜੀ,
ਤੇ ਹੁਣ ਇੱਧਰ ਆ ਗਏ ਬਾਈ, ਹਾਂ ਕਾਲਾ ਘੋੜਾ BMW sunroof ਵਾਲਾ ਬਾਈ ਦੇ ਤੇ ਜਿਹੜੀ ਮੇਨ ਹੈ 320 ਤੇ ਮੇਨ ਗੱਲ ਆ ਬਈ ਪੰਜਾਬ ਨੰਬਰ ਹੈਗਾ, ਠੀਕ ਹੈ ਜੀ।
ਇਹ ਆ ਗਏ ਕਾਲੇ ਘੋੜੇ ਕਣੀ ਜੀ। ਹਾਂ, 320 ਜੀ, 320 ਨੰਬਰ ਵੀ VIP ਹੈ, PB 29 30 30।
ਹਾਂ 30 30 ਦੇਖੋ ਬਈ ਹਨਾ, ਸਨਰੂਫ ਆ। ਮੁੰਡਾ ਕਹਿੰਦਾ ਵੀ ਮੈਂ ਤਾਂ ਸਨਰੂਫ ਦੇ ਵਿੱਚ ਖੜਨਾ, ਤੇ ਨਾਲ ਤੁਹਾਨੂੰ ਆਪਾਂ ਦਿਖਾ ਦਾਂਗੇ ਵੀ ਸਨਰੂਫ ਵਾਲੀ ਕਾਰ ਹੈਗੀ ਨਾ। ਕਿਉਂ ਬਾਈ ਖੁਸ਼ਾ ਪੂਰਾ? ਚੱਕ ਦੇ ਫਟੇ ਕਜੈ ਹੋ। ਲੈ ਵੀ ਇਹਦੇ ਵਿੱਚੋਂ ਦਿਖਾ ਦੇ ਕਾਰ।
ਵਿੱਚੋਂ ਦਿਖਾ ਬਈ ਕਾਰ।
ਲੈ ਵੀ ਆਟੋਮੈਟਿਕ ਆ ਗਈ। ਦੱਸ ਬਈ ਸੰਦੀਪ ਇਹਦੇ ਬਾਰੇ।
ਇਹ 2010 ਮਾਡਲ ਆ ਜੀ, ਪੰਜਾਬ ਨੰਬਰ ਆ ਤੇ ਗੱਡੀ ਜਮਾਂ ਨਵੀਂ ਆ।
ਠੀਕ ਆ।
ਬੰਪਰ ਸ਼ੈਂਪਰ ਪੇਂਟ ਸ਼ੈਂਟ ਹੋ ਸਕਦੇ ਨੇ, ਬਾਕੀ ਕਾਰ ਜਮਾਂ ਨਵੀਂ ਆ, ਨੌਨ ਐਕਸੀਡੈਂਟ ਆ, ਉਹ ਚੀਜ਼ ਦੀ ਗਾਰੰਟੀ ਆਪਣੀ, ਠੀਕ ਹੈ ਨਾ।
ਠੀਕ ਆ।
ਤੇ ਵਿਦ ਪਾਸਿੰਗ 5 ਸਾਲ ਦੀ ਮਿਲੂਗੀ ਜੀ, ਠੀਕ ਹੈ ਨਾ।
ਬਾਕੀ ਠੀਕ ਆ। ਇੱਕ ਚੀਜ਼ ਹੋਰ ਦੇਖੀ ਇਹਦੇ ਵਿੱਚ ਬਾਈ, ਕਹਿੰਦੇ ਵੀ ਇਹਦੇ ਵਿੱਚ ਮਸਾਜਰ ਵੀ ਹੈਗਾ।
ਹਾਂਜੀ ਹਾਂ, ਆਹ ਸੀਟਾਂ ਦੇ ਪਿੱਛੇ ਆਈ ਆ।
ਕਿੱਥੇ ਜਾ ਬਾਈ ਦੱਸੀ ਮੈਂ? ਅੱਛਾ ਉਰੇ।
ਹਾਂਜੀ, ਆਹ ਸੀ,
ਤੇ ਵੀ ਉਰੇ ਮਸਾਜਰ ਵੀ ਹੈਗਾ, ਯਾਨੀ ਕਿ ਬਈ ਜਿਹੜਾ ਮੇਰਾ ਵੀਰ ਪਿੱਛੇ ਬੈਠੂਗਾ ਉਹਦੀ ਮਸਾਜ ਵੀ ਕਰੂਗੀ ਇਹ।
ਆਹ ਦੇਖ ਬਾਈ,
ਤੇ ਆ ਇੱਧਰ ਦਿਖਾ ਦੇ ਬਾਈ, ਬਟਨਾਂ ਨਾਲ ਹੀ ਕੰਮ ਹੁੰਦਾ ਸਾਰਾ ਹਨਾ।
ਇੱਕ ਇਹਦੇ ਨਾਲ ਮੇਰੀ ਹੱਡ ਬੀਤੀ ਦੱਸਾਂ ਤੁਹਾਨੂੰ ਬਾਈ, ਮੈਂ ਨਾ ਜਦੋਂ ਗੱਡੀ ਲੈ ਲਈ, ਬਾਈ ਨੇ ਮੈਨੂੰ ਚਾਬੀ ਦੇਤੀ ਪੁਸ਼ ਬਟਨ ਵਾਲੀ।
ਹਾਂਜੀ। ਹਾਂ। ਇਹ ਅੱਛਾ ਵੀ ਇਹ ਚਾਬੀ ਹੈ ਇਹਦੀ।
ਹਾਂਜੀ, ਦੇ ਕੇ ਮੈਂ ਪੁਸ਼ ਬਟਨ ਨਾ ਐਦਾਂ ਪੁਸ਼ ਕਰੀ ਜਾ ਮੈਂ ਇਹਨੂੰ, ਮਹਾਂ ਬਾਈ ਇਹਦਾ ਸਟਾਰਟ ਨਹੀਂ ਹੁੰਦੀ ਹਰ ਇੱਕ ਗੱਡੀ ਦੇ, ਹਨਾ।
ਹੂੰ ਹੂੰ ਐਦਾਂ ਹੀ ਹੁੰਦਾ ਯਾਨੀ ਹਰੇਕ ਗੱਡੀ ਦੇ ਵਿੱਚ। ਹਾਂ।
ਉਹ ਕਹਿੰਦਾ ਯਾਰ ਬੈਟਰੀ ਤਾਂ ਨਿਊ ਹੈ ਤੇ ਮਹਾਂ ਜੀ ਜੇ ਸਟਾਰਟ ਨਹੀਂ ਹੁੰਦੀ।
ਹੂੰ
ਉਹ ਆਏ ਜਦੋਂ, ਉਹਨਾਂ ਨੇ ਚਾਬੀ ਕੀ ਕਰਿਆ, ਇੱਥੇ ਪੁਸ਼ ਕਰਕੇ ਇਹਦੇ ਵਿੱਚ ਪਾਈ,
ਹੂੰ ਹਾਂ,
ਚੱਲ ਵੀ ਫਿਰ। ਮਹਾਂ ਯਾਰ ਭਰਾਵਾ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹਦੇ ਵਿੱਚ ਚਾਬੀ ਪੈਂਦੀ, ਮੈਂ ਤਾਂ ਇਹਦੀ ਪੁਸ਼ ਬਟਨ ਆ ਵੀ ਚੱਲ ਠੀਕ ਹੈ ਨਾ।
ਉਹੀ ਚੱਲ ਵੀ। ਠੀਕ ਆ। ਲੈ ਵੀ ਜਾਣੀ ਕਿ ਮਿੱਤਰੋ ਫੀਚਰ ਬਾਈ
ਆ ਖੁਦ ਆਪ ਨੂੰ ਨਹੀਂ ਪਤਾ ਸੀ ਬਾਈ, ਮੈਂ ਐਵੇਂ ਤੁਹਾਨੂੰ ਹਨਾ ਉਹ ਕਰੀ ਚੱਲਾਂ।
ਸਹੀ ਗੱਲ ਆ। ਵੱਡੀਆਂ ਗੱਡੀਆਂ ਨਾ, ਵੱਡੀਆਂ ਗੱਡੀਆਂ ਬਾਈ ਫੀਚਰ ਨਵੇਂ ਨਵੇਂ ਹੁੰਦੇ ਆ ਨਾ।
ਬਾਕੀ ਗੱਡੀ ਜਮਾ ਨਵੀਂ ਆ।
ਬਾਬੂ ਵਿੱਚੋਂ ਸਮਾਰ ਕੇ ਦਿਖਾ ਦੇ ਬਾਈ, ਜਮੀ ਨਵੀਂ ਬਟਾ ਨਵੀਂ ਕਾਰ।
ਹਾਂਜੀ ਹਾਂ ਹਾਂ, ਨਵੀਂ ਬਟਾ ਨਵੀਂ, ਜਮਾ ਇੰਟੀਰੀਅਰ ਦੀ ਜਮਾ ਨਵੀਂ ਕਾਰ ਆ ਜੀ।
ਸਹੀ ਗੱਲ ਹੈਗੀ। ਤੇ ਇਹਦਾ ਵੀ ਰੇਟ ਤੁਹਾਨੂੰ ਇਹੋ ਜਿਹਾ ਦੇਵਾਂਗੇ। ਉੱਤਰ ਜਾ, ਆ ਜਾ ਪੁੱਤ, ਬਾਹਰੇ ਆ ਜਾ।
ਆ ਜਾ ਪੁੱਤਰੀ।
ਹਾਂ, ਰੇਟ ਵੀ ਤੁਹਾਨੂੰ ਬਾਈ ਇਹੋ ਜਿਹਾ ਦੇਵਾਂਗੇ ਵੀ ਕਿਤੇ ਵੀ ਨਹੀਂ ਮਿਲਣਾ ਹੈਗਾ। ਤੇ ਸਾਰੇ ਪਾਸੋਂ ਦਿਖਾ ਦੇ ਇੱਕ ਵਾਰ। ਪੇਂਟ ਸੇਂਟ ਤਾਂ ਨਹੀਂ ਹੁੰਦੀ ਬਾਈ ਕਿਸੇ ਪਾਸੋਂ ਇਹ?
ਨਹੀਂ ਬਾਈ ਕਿਤੋਂ ਨਹੀਂ ਹੋਣ ਵਾਲੇ। ਆਹ ਥੋੜਾ ਜਿਹਾ ਸੁੱਕਾ ਰਹਿਣ ਆਹੀ ਆ ਜਿਹੜਾ ਬੈਂਪਰ ਜਿਹਾ, ਇਹ ਵੀ ਪਵਾ ਦੂੰਗਾ ਜੇ ਆਖੂੰ।
ਆਹੀ ਆ।
ਆ ਲੈ ਇੰਨੀ ਪੈਣ ਵਾਲਾ ਸੀ ਬਸ, ਇਹ ਬਾਹਰ ਨਿਕਲਦਾ।
ਹਾਂ, ਵੈਸੇ ਲੋੜ ਵੀ ਨਹੀਂ ਹੈਗੀ।
ਲਓ ਇਹ ਰੇਟ ਦੇ ਦਾਂਗੇ ਜੀ ਆਪਾਂ ਗੱਡੀ।
ਸੰਦੀਪ ਆ ਜਾ ਮਾੜਾ ਜਿਹਾ ਅੱਗੇ ਆਇਆ।
ਹਾਂਜੀ,
ਇਹਦਾ ਰੇਟ ਇਹੋ ਜਿਹਾ ਦੇ ਦੇ ਜੋ ਆਪਾਂ ਬੋਲਿਆ ਸੀਗਾ ਵੀ 31 ਲੱਖ ਰੁਪਇਆ ਸਸਤੀ।
ਵਿਦ ਪਾਸਿੰਗ 5 ਸਾਲ ਦੀ ਕਰਾ ਕੇ ਗੱਡੀ ਦੇ ਦਾਂਗੇ ਜੀ 4.25 ਲੱਖ ਰੁਪਏ ਦੀ।
4.25 ਲੱਖ।
4.25 ਲੱਖ ਰੁਪਏ ਦੀ। ਔਰ ਚਾਲ ਚਲਾਵਾ ਜਮਾ ਨਵਾਂ, ਉਹ ਵੀ 4.25 ਦੀ, ਉਹ ਵੀ 4.25 ਦੀ, ਜਿਹੜੀ ਮਰਜ਼ੀ ਲੈ ਜਾਓ।
ਇਹ ਵੀ 4.25 ਦੀ। ਯਾਰ ਇਹ ਬ੍ਰਾਂਡ ਆ ਇੱਕ ਤਰ੍ਹਾਂ ਦਾ ਸੰਦੀਪ, ਬਹੁਤ ਵੀਰ ਵੱਡਾ ਬ੍ਰਾਂਡ ਹੈਗਾ,
ਬਹੁਤ ਵੱਡਾ ਬ੍ਰਾਂਡ ਆ ਜੀ। ਸਭ ਤੋਂ ਵੱਡੀ ਗੱਲ ਆ ਪੰਜਾਬ ਨੰਬਰ ਦੀ ਆ, ਪੱਕੇ ਨੰਬਰ ਦੀ ਗੱਡੀ ਆ।
ਪੰਜਾਬ ਨੰਬਰ ਦੀ ਆ। ਬਈ ਤੁਹਾਨੂੰ ਲਗਭਗ ਯਾਨੀ ਕਿ ਨਵੀਂ ਨਾਲੋਂ 31 31.5 ਲੱਖ ਰੁਪਏ ਸਸਤੀ ਮਿਲੂਗੀ।
ਸਸਤੀ ਮਿਲਦੇ।
4.25 ਲੱਖ ਰੁਪਏ ਦੀ, 8.5 ਲੱਖ ਰੁਪਏ ਦੀ ਬਾਈ ਦੋਏ ਕਾਰਾਂ ਲੈ ਕੇ ਜਾ ਸਕਦੇ ਹੋ ਤੁਸੀਂ।
ਹਾਂਜੀ ਬਾਈ ਜੀ,
4.25 ਲੱਖ ਦੀ ਇਹ ਵਾਲੀ ਤੇ 4.25 ਲੱਖ ਰੁਪਏ ਦੀ ਇਹ ਵਾਲੀ। ਕੰਮ ਕੁੰਮ ਤਾਂ ਨਹੀਂ ਕਰਾਉਣ ਵਾਲਾ ਬਾਈ ਕਿਤੇ ਕੋਈ?
ਕੋਈ ਕੰਮ ਨਹੀਂ, ਕੁਛ ਨਹੀਂ ਕਰਾਉਣ ਦੀ ਲੋੜ ਜੀ, A to Z ਬਾਈ ਜੀ।
ਇੰਨੀ ਸਸਤੀ ਆ ਜਿਵੇਂ ਕਿਤੇ ਕਿਤੇ ਕੋਈ ਕੰਮ ਕੁੰਮ ਨਾ।
ਕੰਪਨੀ ਲਈ ਆ ਕੇ ਚੈੱਕ ਕਰਾ ਲੈਣ ਵੀ ਗੱਡੀ 'ਚ ਕੋਈ ਕੰਮ ਖਰਚਾ ਹੋਵੇ।
ਹਾਂ ਅੱਛਾ ਬਾਈ, ਕੰਮ ਵੀ ਨਹੀਂ ਕੋਈ ਕਰਾਉਣ ਵਾਲਾ ਹੈਗਾ, ਗੱਡੀ ਓਕੇ ਦੀ ਰਿਪੋਰਟ ਆ ਜਮਾਂ।
ਹਾਂਜੀ ਹਾਂ,
ਦੇਖੋ ਤੇ 4.25 ਲੱਖ ਰੁਪਏ ਦੇ ਅੱਗੇ ਖਰਚਾ ਖੁਰਚਾ ਕਿੰਨਾ ਕੁ ਹੁੰਦਾ ਬਾਈ ਇਹਦਾ?
ਕੁਛ ਵੀ ਨਹੀਂ, ਇਹਦਾ ਕੀ ਖਰਚਾ ਜੀ ਇਹਦੀ ਲਗਜ਼ਰੀ ਕਾਰਾਂ ਦਾ ਜੀ।
ਹੈਂ, ਤੇਲ ਤੂਲ?
ਸਰਵਿਸ ਵਗੈਰਾ ਸਾਰਾ ਕੁਝ ਨਵੀਂ ਹੋਈ ਹੋਈ ਆ, ਸਭ ਕੁਝ ਨਵਾਂ ਓਕੇ ਆ।
ਅੱਛਾ ਸਹੀ ਗੱਲ ਆ। ਲੈ ਮਿੱਤਰੋ ਆ
ਸਿਰਫ ਸੈਲ ਮਾਰਨਾ, ਚਲਾਉਣੀ ਆ, ਯੂਜ਼ ਕਰਨੀ ਆ, ਕੋਈ ਕੰਮ ਖਰਚਾ ਨਹੀਂ, ਆਪਣੀ ਜ਼ਿੰਮੇਵਾਰੀ ਹੋਊ ਜੀ।
ਚਲਾਈ ਇੱਕ ਵਾਰ, ਚਲਾ ਕੇ ਦਿਖਾ ਦਈਏ ਆਪਾਂ ਬਾਈ ਨੂੰ।
ਹਾਂਜੀ ਬਾਈ, ਚਲਾਉਣੇ ਆ, ਨਾ ਦਾ ਕੀ ਮਤਲਬ।
ਇਹ ਵੀ ਤੁਹਾਨੂੰ ਚਲਾ ਕੇ ਦਿਖਾਉਂਦੇ ਆਗੇ ਵੀ ਆਵਾਜ਼ ਵੀ ਦਿਖਾ ਦਈਏ ਨਾ ਤੁਹਾਨੂੰ। ਟਾਕੀ ਖੁੱਲੀ ਲੱਗਦਾ, ਟਾਕੀ ਖੁੱਲੀ ਸੀ ਬਾਈ ਤਾਂ ਹੀ ਸਟਾਰਟ ਨਹੀਂ ਹੋਈ ਹੈਗੀ ਹਨਾ।
ਹੌਲੀ ਹੌਲੀ ਫਿਊਚਰ ਦਾ ਭੇਤ ਆਊ, ਉਦੋਂ ਨੂੰ ਸੇਲ ਕਰ ਦਾਂਗੇ ਜੀ ਤੁਹਾਨੂੰ ਭੇਤ ਆਊ।
ਹੌਲੀ ਹੌਲੀ ਫੀਚਰ ਨਾ ਪਤਾ। ਲੈ ਮਿੱਤਰੋ ਆਵਾਜ਼ ਵੀ ਜਮੀ ਨਹੀਂ ਹੈਗੀ ਆ ਨਾ ਯਾਰ, ਜਮੀ ਨਾਰਮਲ ਜੀ ਆਵਾਜ਼ ਆ ਬਾਈ। ਪਹਿਲੀ ਸੈਲਫ ਤੇ ਸਟਾਰਟ ਹੋ ਗਈ।
ਏਸੀ ਉਸੀ ਬਾਈ ਵਰਕਿੰਗ ਚ ਆ ਪੂਰਾ?
ਜਮਾ ਵਰਕਿੰਗ ਆ ਵੀਰੇ, ਜਮਾ।
ਆ ਜਾ ਫਿਰ ਬਾਹਰੇ ਆ ਜਾ, ਚੱਲ ਆ ਜਾਣਾ ਹਨਾ।
ਏਸੀ ਇੰਨਾ ਚਿਲਡ ਆ ਵੀ ਤੁਸੀਂ 20 ਕਿਲੋਮੀਟਰ ਚਲਾ ਕੇ ਆਪ ਕਹੋਗੇ ਵੀ ਘਟਾ ਦਈਏ।
ਹਾਂ ਅੱਛਾ, ਆਈਏ ਕਿੱਥੇ ਬਾਈ ਜੇ ਕਿਸੇ ਨੇ ਆਉਣਾ ਹੋਵੇ ਲੈਣ ਵਾਸਤੇ?
ਲਹਿਰਾ ਗਾਗਾ, ਡਿਸਟ੍ਰਿਕਟ ਸੰਗਰੂਰ, ਲਦਾਲ ਪਿੰਡ ਆ ਬਾਈ ਜੀ।
ਹਾਂ, ਲਦਾਲ ਪਿੰਡ ਆ।
ਹਾਂਜੀ,
ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ। ਇਹਨਾਂ ਦੋਨਾਂ ਕਾਰਾਂ ਦੇ ਵਿੱਚੋਂ ਕਿਸੇ ਨੇ ਕੋਈ ਵੀ ਕਾਰ ਲੈਣੀ ਹੋਵੇ, 4.25 4 ਲੱਖ ਰੁਪਏ ਦੀਆਂ ਦੋਨੇ ਕਾਰਾਂ ਨੇ ਲੈ ਸਕਦੇ ਹੋ। ਠੀਕ ਆ ਸੰਦੀਪ ਬਾਈ, ਧੰਨਵਾਦ ਬਾਈ।
ਠੀਕ ਆ ਬਾਈ, ਸਤਿ ਸ਼੍ਰੀ ਅਕਾਲ।